Fala, o ਪ੍ਰਸ਼ਾਸਨਿਕ ਅਧਿਕਾਰੀ ਅਤੇ ਪੁਲਿਸ ਦੇ ਉੱਚ ਅਧਿਕਾਰੀ ਨੈਸ਼ਨਲ ਹਾਈਵੇ ਦੇ ਹੇਠ ਪੈਂਦੇ ਪਿੰਡ ਪੰਡੋਰੀ ਅਮਰਸਰ ਵਿਖੇ ਕਬਜ਼ਾ ਲੈਣ ਪਹੁੰਚੇ ਪਰ ਇਸ ਗੱਲ ਦਾ ਪਤਾ ਲੱਗਦਿਆਂ ਹੀ ਕਿਸਾਨ ਜਥੇਬੰਦੀਆਂ ਉੱਥੇ ਪਹੁੰਚ ਗਈਆਂ ਅਤੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਫਿਰ ਇੱਕ ਵਾਰ ਖਾਲੀ ਹੱਥ ਪਰਤਣਾ ਪਿਆ ਹਾਲਾਂਕਿ ਮੌਕੇ ਤੇ ਮਾਹੌਲ ਪੂਰਾ ਤਣਾਅਪੂਰਨ ਸੀ ਪਰ ਜਿਆ ਕੁਝ ਨਹੀਂ ਹੋਇਆ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਦੋ ਦਿਨ ਪਹਿਲਾਂ ਵੀ ਕਿਸਾਨਾਂ ਨੇ ਨੈਸ਼ਨਲ ਹਾਈਵੇ ਤੇ ਜੀ.ਐਸ.ਵੀ ਮਸ਼ੀਨਾਂ ਨੂੰ ਰੋਕ ਕੇ ਵਾਪਸ ਭੇਜ ਦਿੱਤਾ ਤਾਂ ਕਿਹਾ ਸੀ ਕਿ ਕਿਸਾਨਾਂ ਨੂੰ ਪਹਿਲਾਂ ਉਹਦਾ ਬਣਦਾ ਮੁਆਫਜ਼ਾ ਦਿੱਤਾ ਜਾਏ ਜਿਹੜਾ ਉਹਨਾਂ ਦੀ ਫਸਲਾਂ ਦਾ ਨੈਸ਼ਨਲ ਹਾਈਵੇ 'ਤੇ ਜ਼ਮੀਨਾਂ ਦਾ ਕਬਜ਼ਾ ਰਣਾਈ ਸੀ ਪਰ ਹੁਣ ਤੱਕ ਜਿੱਥੇ ਵੀ ਹਾਈਵੇ ਬਣ ਰਿਹਾ ਹੈ ਉੱਥੇ ਕਿਸਾਨਾਂ ਦੀ ਫਸਲ ਖਰਾਬ ਸਟੇਮ ਨਿਊਜ਼ ਲਈ ਜੁਡੀਆਲਾ ਗੁਰੂਤ ਪਰਮਜੀਤ ਸਿੰਘ ਦੀ ਰਿਪੋਰਟ ਅੱਜ ਵੇਖੋ ਜੀ ਮੈਂ ਅੰਗਰੇਜ਼ ਸਿੰਘ ਸੈਸਰਾਗਾ ਕਿਸਾਨ ਮੀਤ ਉਸਨ ਦਾ ਸਕੱੰਦਰੀ ਪੰਜਾਬ ਜੁਣ ਪ੍ਰਧਾਨ ਗੁਰੂਕਬਾਗ ਤੋਂ ਵੇਖੋ ਅੱਜ ਪੰਡੋਰੀ ਵੜਾਂਚ ਦੇ ਵਿੱਚ ਜਿਹੜਾ ਆ ਪ੍ਰਸ਼ਾਸਨ ਵਾਲੋ ਜਿਹੜਾ ੱੱਕੇ ਨਾਲ ਜਿਹੜਾ ਕਬਜ਼ਾ ਜਿਹੜਾ ਉਹ ਆਹ ਨਾਲ ਗੱਲ ਕਰਾਂਗੇ ਜਿਹੜਾ ਆਪਣਾ ਭਾਰਤ ਮਾਲਾ ਰੋਡ ਜਿਹੜਾ ਕੱਢ ਰਹੀ ਸਰਕਾਰ ਉਹਦੇ ਵਿੱਚ ਇੱਥੇ ਪੰਡੋਰੀ ਤੋਂ ਕਿਸਾਨ ਉਹਦਾ 7 ਕਿੱਲੇ ਜਗ੍ਹਾ ਜਿਹੜੀ ਵਿੱਚ ਆ ਰਹੀ ਹੈ ਤੇ ਇਹਦੇ ਤੋਂ ਠੀਕ ਪਿੱਛੇ ਇਤੋਂ 30 ਕਿੱਲੇ ਪਿੱਛੇ ਜਿਹੜਾ ਆ ਜਿਹੜੇ ਬਿਲਕੁਲ ਅਰ ਪਾਲੀਆਂ ਦੇ ਵਿੱਚ ਜਗਾ ਉੱਥੇ 5 ਕਰੋੜ 35 ਲੱਖ ਦਾ ਨਾ ਪੈਸੇ ਪਾਏ ਆ ਇਹ ਕਿਸਾਨ ਨੂੰ 1 ਕਰੋੜ ਤੇ 30 ਲੱਖ ਨਾਲ ਜਿਹੜਾ ਕਮਰਸ਼ੀਅਲ ਜਗਾ ਇਹਦੀ ਬੰਦੀਏ ਤੇ ਉਹਦੇ ਨਾਂ ਇਹ ਜਿਹੜਾ ਧੱਕਾ ਕਰ ਰਹੀ ਆ ਸੋ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਭਾਈ ਤੁਸੀਂ ਠੀਕ ਆ ਕਿਸਾਨ ਦੇ ਪੈਸੇ ਜਿਹੜੇ ਉਹਦੇ ਪੂਰੇ ਉਹਦੇ ਹੱਕ 'ਚ ਪਾ ਦਿਓ ਤੇ ਉਹ ਆਪਣਾ ਕਬਜ਼ਾ ਲੈ ਲੋ ਕਿਸਾਨ ਲੈ ਲੋ ਕੋਈ ਨਹੀਂ ਰੱਖਿਆ ਜਾਊਗਾ ਤੇ ਪ੍ਰਸ਼ਾਸਨ ਪਰ ਉਹ ਗੱਲ ਤੁਹਾਨੂੰ ਤਿਆਰ ਨਹੀਂ ਆ ਉਹ ਜਿਹੜੀ ਧੱਕੇਸ਼ਾਹੀ ਆਪਣੀ ਕਰਨ ਦੇ ਉੱਤੇ ਤੇ ਜਥੇਬੰਦੀ ਜਿਹੜੀ ਉਹ ਖੜੀ ਆ ਕਿ ਭਾਈ ਧੱਕੇਸ਼ਾਹੀ ਨਾ ਨਹੀਂ ਅੱਜ ਤੱਕ ਇਹ ਮਹੌਲਾ ਹੈ ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਕੀ ਗੱਲਬਾਤ ਹੈ ਪੁਲਿਸ ਪ੍ਰਸ਼ਾਸਨ ਵੀ ਅਹਿਦੀਮ ਸਾਹਿਬ ਨਾਲ ਉਹ ਗੱਲਬਾਤ ਕਰਦੇ ਪਏ ਆ ਪਰ ਅਹਿਦੀਮ ਜਿਹੜੇ ਸਾਫ ਐਡਮ ਸਾਹਿਬ ਜਿਹੜੇ ਉਹ ਪੁਲਿਸ ਪ੍ਰਸ਼ਾਸਨ ਨੂੰ ਕਮਾਫਰਾ ਕੇ ਜਿਹੜਾ ਉਹ ਕੋਈ ਅਸਲੀਅਤ ਜਿਹੜੀ ਉਹ ਨਹੀਂ ਦੱਸ ਰਹੀ। ਸੋ ਉਹਦੇ ਤੇ ਗੱਲਬਾਤ ਚੱਲ ਰਹੀ ਹੈ। ਵੇਖੋ ਹੁਣ ਅੱਗੇ ਗੱਲਬਾਤ ਦੇ ਵਿੱਚ ਉਹ ਕੀ ਨਿਕਲਦਾ? ਕੀ ਮੰਗ ਕੇ ਆ ਤੁਹਾਡੀ? ਮੰਗ ਸਾਡੀ ਇਹੋ ਹੀ ਆ ਕਿ ਜਿਹੜਾ ਕਿਸਾਨ ਹੈ ਉਹਦੇ ਹੱਕ ਜਿਹੜਾ ਉਹਦਾ ਪੂਰਾ ਕੀਤਾ ਜਾਵੇ ਤੇ ਆਪਣੀ ਜ਼ਮੀਨ ਤੇ ਨਾ ਕਬਰ ਕਿਸਾਨ ਆਪਣਾ ਕਬਜ਼ਾ ਦੇ ਦੇਗਾ ਉਹ ਮੜੇ ਨਹੀਂ ਕਰੇਗਾ ਕਬਜ਼ਾ। ਠੀਕ। ਹਾਂਜੀ ਭਾਈ ਕੀ ਨਾਮ ਜੀ ਤੁਹਾਡਾ? ਮੇਰਾ ਮੰਗਬੀਰ ਸਿੰਘ। ਇਹਨੇ ਮੇਰਾ ਪੰਡੋਰੀ ਵੜਾਚ। ਅੱਛਾ ਕੀ ਕੀ ਮਸਲਾ ਜੀ ਹੈ ਤੁਹਾਡੀ ਜ਼ਮੀਨ ਦਾ? ਸਰ ਮੇਰਾ ਮਸਲਾ ਮੇਰੀ ਨਾ ਜ਼ਮੀਨ ਕੁਵੈਰ ਹੋਈ ਹੈ ਛੇਕ ਕਿਲੇ ਥਾਂ ਹਾਈਵੇ ਦੇ ਵਿੱਚ ਆਇਆ ਵਾ। ਤੇ ਸਰ ਇਹਦਾ ਜਿਹੜਾ ਰੇਟ ਆ ਉਹ ਸ ਆ ਜਾ ਰਿਹਾ ਮੈਨੂੰ ਇਹ ਜ਼ਮੀਨ ਦਾ ਜਿਹੜਾ ਮੇਰਾ ਜ਼ਮੀਨ ਦਾ ਰੇਟ ਹੈ 6.7 ਕਰੋੜ ਰੁਪਏ ਕਿਲੇ ਦਾ ਵਾ ਤੇ ਜਿਹੜਾ ਮੈਨੂੰ ਦੇਣ ਦੇ ਆਸ ਟਾਈਮ ਤੇ 7.5 ਕਰੋੜ ਰੁਪਏ ਮੈਨੂੰ ਦੇਣ ਦੇ ਆ ਤੇ ਜਿਹੜੀ ਸਰਕਾਰ ਮੇਰੇ ਨਾਲ ਪੈਸੇ ਤੋਂ ਦਿੱਤੇ ਤੋਂ ਬਗੈਰ ਹੀ ਮੈਨੂੰ ਧੱਕੇਸ਼ਾਹੀ ਨਾਲ ਮੇਰੇ ਕੋਲ ਜ਼ਮੀਨ ਦਾ ਕਬਜ਼ਾ ਲੈਣਾ ਚਾਹੁੰਦੀ ਆ ਤੁਹਾਡੇ ਜਿਹੜੇ ਖਾਤੇ ਦੇ ਵਿੱਚ ਪੈਸੇ ਨਹੀਂ ਪਾਏ ਗਏ ਨਹੀਂ ਸਰ ਮੇਰੇ ਖਾਤੇ ਪਾਏ ਗਏ ਪੈਸੇ ਤੇ ਇਸੇ ਕਰਕੇ ਵਿਰੋਧ ਕੀਤਾ ਜਾ ਰਿਹਾ ਹਾਂਜੀ ਹਾਂਜੀ ਸਾਹਿਬ ਜੀ ਕਿ ਸਰ ਮੇਰਾ ਇੱਕ ਰੇਟ ਦਿੱਤਾ ਜਾਵੇ ਸਹੀ ਮੈਨੂੰ ਤੇ ਫਿਰ ਮੈਂ ਜ਼ਮੀਨ ਦਾ ਇਹਨਾਂ ਨੂੰ ਕਬਜ਼ਾ ਦੇ ਦੂੰਗਾ ਇਹ ਮੈਨੂੰ ਸਹੀ ਕੀਮਤ ਮਿਲਦੀ ਆ ਤੇ ਫਿਰ ਮੈਂ ਕਬਜ਼ਾ ਦਊਂਗਾ। ਦੂਸਰਾ ਮੈਂ ਕਬਜ਼ਾ ਨਹੀਂ ਦਊਂਗਾ ਨਹੀਂ ਤੇ ਫਿਰ ਮੈਂ ਗਾੜੀ ਆਣ ਕੇ ਮਸ਼ੀਨ ਦੇ ਮਰ ਜਾਣਾ। ਠੀਕ। ਇੱਕ ਤਾਂ ਜਰਨੈਲ ਸਿੰਘ ਹਾਂਜੀ। ਹਾਂਜੀ। ਜਿਹੜੀ ਜ਼ਮੀਨ ਦਾ ਪੋਜੈਸ਼ਨ ਲੈਣ ਆਏ ਆ। ਇਹ ਜ਼ਮੀਨ ਹੈ ਸਾਡੀਆਂ ਜਿਹੜੀ ਦੋ ਪਾੜ ਹੋਰੀ ਜ਼ਮੀਨ। ਇਹ ਅਤੀ ਜ਼ਮੀਨ ਸਾਡੀ ਇੱਧਰ ਆ ਜਾਂਦੀ ਆ ਅਤੀ ਜ਼ਮੀਨ ਇੱਧਰ ਆ ਜਾਂਦੀ ਆ ਉਹਨੂੰ ਕੋ ਰਸਤਾ ਨਹੀਂ ਦੇ ਰਹੇ ਉਹਦੀ ਕੋ ਪੈਪ ਲਾਈਨ ਨਹੀਂ ਦੇ ਰਹੇ ਕੋਈ ਜਿਹੜੀਆਂ ਸਾਡੀਆਂ ਮੋਟਰਾਂ ਕੁਆਰ ਵਿੱਚ ਹੋਈਆਂ ਨੇ ਉਹਨਾਂ ਦਾ ਕੋ ਪੈਸਾ ਨਹੀਂ ਕੁਆਰ ਕੀਤਾ ਨਹੀਂ ਦੇ ਰਹੇ ਇੱਕ ਵਾਰਡ ਨਹੀਂ ਸਾਨੂੰ ਦੱਸਦੇ ਵੀ ਸਾਡੀ ਕਿੱਦਾਂ ਆਈ ਨੇ ਸਾਡੀ ਜ਼ਮੀਨ ਦੀ ਪੋਜੀਸ਼ਨ ਕਿੱਦਾਂ ਆਈ ਆ ਸਾਨੂੰ ਕੋਈ ਵੀ ਦੱਸ ਨਹੀਂ ਪਏ ਨਾ ਉਹਦਾ ਬਹੁਤ ਮਰਜ਼ਾ ਦੇ ਰਹਿਆ ਤੇ ਨਾ ਹੀ ਕੋ ਪੈਸੇ ਲਈ ਆ ਤਾਂ ਕਿੰਨਾ ਕਬਜ਼ਾ ਲੈਣਾਗੇ ਸਾਡੇ ਖਾਤੇ ਕੋਈ ਪਹਿਣੀ ਪਿਆ ਸਾਨੂੰ ਕਹਿੰਦੇ ਫੈਲਾ ਲਓ ਫੈਲਾ ਜੇ ਲਾਉਨੇ ਆ ਤੇ ਪੈਸੇ ਨਹੀਂ ਜੁੜਦੇ ਅੱਜ 6 6 ਮਹੀਨੇ ਕਈਆਂ ਦੇ ਹੋ ਗਏ ਆ ਕਈਆਂ 2 2 ਮਹੀਨੇ ਹੋ ਗਏ ਆ ਕਈਆਂ 3 3 ਮਹੀਨੇ ਹੋ ਗਏ ਆ ਕਈਆਂ ਨੂੰ ਮਹੀਨਾ ਮਹੀਨਾ ਹੋ ਗਿਆ ਨਵੇਂ ਸਾਰੇ ਫੇਰ ਫੈਲਾਣ ਲੱਗ ਗਏ ਫੇਰ ਨਾ ਕੋ ਪੈਸਾ ਪਿਆ ਨਾ ਕੋ ਪੈਸਾ ਇੱਕ ਸਾਡੀ ਜ਼ਮੀਨ ਦਾ ਰੇਟ ਜਿਆਦਾ ਵਾ 4 ਕਰੋੜ ਰੁਪਈਆ 3 ਕਰੋੜ ਰੁਪਈਆ ਕਿਲੇ ਦਾ ਰੇਟ ਵਾ ਸਾਨੂੰ ਜੀਕੇਪੀ ਰੋਡ ਰੁਪਈਆ ਦੇ ਰਹੇ ਨੇ ਬਣਿਆ ਪਿਛੇ ਜਾ ਕੇ 10 51 ਲੱਖ ਦੇ ਹਿਸਾਬ ਨਾਲ ਉਹਦਾ ਕੈਕਟ ਰੇਟ ਆ ਰਿਹਾ ਵਾ ਇਹ ਸਾਨੂੰ 18 ਲੱਖ ਦੇ ਸਾਨੂੰ ਸਾਡੇ ਪੈਸੇ ਬਣਾ ਕੇ ਦੇ ਜਾ ਰਹੇ ਪਿਛੇ ਵੇਖੋ ਕਿੰਨੇ be, uh -huh. be 52 ਲੱਖ ਦਾ ਹੈ ਉਹ ਉੱਥੇ ਵੀ ਸੇਮ ਰੇਟ ਵਾ ਜਿੱਥੇ 18 ਲੱਖ ਕਰੈਕਟ ਰੇਟ ਵਾ ਜਿੱਥੇ 52 ਲੱਖ ਉੱਥੇ ਵੀ ਸੇਮ ਹੈ ਉਹਦਾ ਉਹਨਾਂ ਦਾ ਵੀ ਮਤਲਬ ਵੀ ਉੱਥੇ ਪੈ ਗਿਆ ਵਾ 7 ਕਰੋੜ ਰੁਪਈਆ ਤੇ ਇੱਧਰ ਪੈ ਗਿਆ 1 ਕਰੋੜ ਰੁਪਈਆ ਰੋਡ ਦੇ ਉੱਤੇ 1 ਕਰੋੜ ਰੁਪਈਆ ਜਿਹੜਾ ਜੀਟੀ ਰੋਡ ਮਨਹੀਤਾ ਰੋਡ ਵਾ ਉਹਦੇ ਉੱਤੇ 1 ਕਰੋੜ ਰੁਪਈਆ ਵਾ ਜਿਹੜਾ ਉਹ ਤੋਂ 1 ਕਿਲੋਮੀਟਰ ਪਿਛੇ ਆ ਉਹਦਾ ਜੀ 7 ਕਰੋੜ ਰੁਪਈਆ ਤੇ ਸਾਨੂੰ ਕੋਈ ਜੀ ਐਚਟੀਐਮ ਕੋ ਸਭ ਕੋ ਜਾਣਦੇ ਆ ਉਹ ਕਹਿੰਦੇ ਜੀ ਤੁਸੀਂ ਤਹਿਸੀਲਦਾਰ ਕੋ ਜਾਓ ਤਹਿਸੀਲਦਾਰ ਕੋ ਜਾਣਦੇ ਆ ਉਹ ਕਹਿੰਦੇ ਜੀ ਪਟਵਾਰੀ ਕੋ ਜਾਓ ਪਟਵਾਰੀ ਕੋ ਜਾਣਦੇ ਆ ਜ ਵਾੜ ਬਾਰੇ ਦੱਸਦਾ ਤੇ ਨਾ ਸਾਨੂੰ ਉਹਦਿਆਂ ਚੀਜ਼ਾਂ ਬਾਰੇ ਜਿਹੀ ਪੁੱਛਦੇ ਆ ਵੀ ਸਾਡੀ ਜ਼ਮੀਨ ਦੀ ਅਕਵਾਇਰ ਦਾ ਕਿਦਾਂ ਸਾਡੇ ਕਿੰਨੀ ਜ਼ਮੀਨ ਵਿੱਚ ਆਈ ਹੈ ਕਿਹੜਾ ਨੰਬਰ ਆਇਆ ਕੋਈ ਦੱਸਿਆ ਨਹੀਂ ਜਾਂਦਾ ਕੋਈ ਕੁਛ ਨਹੀਂ ਜਾਂਦਾ ਇਹ ਆਪਣੀ ਸਿਹਤ ਨਾਲ ਸੰਭਾਲ ਲੈਂਦੇ ਆ ਇਹ ਆਪਣੀ ਸਿਹਤ ਨਾਲ ਕਬਜ਼ੇ ਧੱਕੇ ਨਾਲ ਲਈ ਜਾਂਦੇ ਆ ਜਿੱਥੇ ਛੜਕ ਅਕਵਾਇਰ ਨਹੀਂ ਵੀ ਹੋਈ ਉਹ ਵੀ ਥਾਂ ਵਾ ਕੇ ਲੋਕਾਂ ਦੇ ਝੋਨੇ ਖਰਾਬ ਕਰੀ ਜਾਂਦੇ ਨੇ ਲੋਕਾਂ ਨਾਲ ਨਸਲ ਕਰੀ ਜਾਂਦੇ ਨੇ